ਕਿਸੇ ਦਾ ਦਿਮਾਗ ਚੁੱਪਚਾਪ ਕੰਟਰੋਲ ਕਰਨਾ ਇੱਕ ਕਲਾ ਵੀ ਹੈ ਅਤੇ ਇੱਕ ਖਤਰਨਾਕ ਹਥਿਆਰ ਵੀ। ਹਜ਼ਾਰਾਂ ਲੋਕ ਰੋਜ਼ਾਨਾ ਬ੍ਰੇਨ ਵਾਸ਼ ਕਰੇ ਜਾਂਦੇ ਹੈ। ਸਭ ਨਾਲੋਂ ਤੋਂ ਜਿਹੜੀ ਖਤਰਨਾਕ ਗੱਲ ਇਹ ਨਹੀਂ ਹੈ ਕਿ ਉਹ ਬ੍ਰੇਨ ਵਾਸ਼ ਕਰੇ ਜਾਂਦੇ, ਸਭ ਨਾਲੋਂ ਤੋਂ ਖਤਰਨਾਕ ਗੱਲ ਇਹ ਹੈ ਕਿ ਉਹ ਵਿਅਕਤੀਆਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਅਸੀਂ ਬ੍ਰੇਨ ਵਾਸ਼ ਹੋ ਰਹੇ ਹਾਂ। ਹਾਂਜੀ, ਆਪਾਂ ਨੇ ਜਿਵੇਂ ਪਹਿਲੀ ਵੀਡੀਓ ਦੇ ਵਿੱਚ ਆਪਾਂ ਨੇ ਜਾਣਿਆ ਹੈ ਕਿ ਪਹਿਲੀ ਵੀ ਜਾਣਿਆ ਆਪਾਂ ਨੇ ਕਿ ਬ੍ਰੇਨ ਵਾਸ਼ਿੰਗ ਕੀ ਹੁੰਦੀ ਹੈ ਅਤੇ ਦੂਜੀ ਵਿੱਚ ਜਾਣਿਆ ਹੈ ਕਿ ਬ੍ਰੇਨ ਵਾਸ਼ਿੰਗ ਕਿਵੇਂ ਕਰੀ ਜਾਂਦੀ ਹੈ। ਸੋ ਜਿਹੜੀ ਅੱਜ ਦੀ ਇਹ ਵੀਡੀਓ ਹੈ, ਇਹਦੇ 'ਚ ਆਪਾਂ ਸਿੱਖਾਂਗੇ ਕਿ ਬ੍ਰੇਨ ਵਾਸ਼ਿੰਗ ਤੋਂ ਕਿਵੇਂ ਬਚਿਆ ਜਾਵੇ। ਜਿਹੜੀ ਬ੍ਰੇਨ ਵਾਸ਼ਿੰਗ ਹੈ, ਇਹ ਵਿਅਕਤੀ ਦੇ ਜਜ਼ਬਾਤਾਂ 'ਤੇ ਹਮਲਾ ਕਰਦੀ ਹੈ, ਜਿਵੇਂ ਡਰ, ਗੁੱਸਾ, ਨਫ਼ਰਤ। ਇਹ ਵਿਅਕਤੀ ਦੇ ਦਿਮਾਗ ਦੇ ਦਰਵਾਜ਼ੇ ਦੀਆਂ ਉਹ ਚਾਬੀਆਂ ਏ ਜਿਹੜੀਆਂ ਕਿ ਵਿਅਕਤੀ ਨੂੰ ਬ੍ਰੇਨ ਵਾਸ਼ਿੰਗ ਵੱਲ ਲੈ ਕੇ ਜਾਂਦੀਆਂ ਏ। ਸੋ ਜੇਕਰ ਤੁਹਾਨੂੰ ਕੋਈ ਵਿਅਕਤੀ ਬੜਾ ਡਰਾਉਂਦਾ ਹੈ ਜਾਂ ਬੜਾ ਕੋਈ ਭੜਕਾਊ ਗੱਲ ਕਰਦਾ, ਭੜਕਾਉਂਦਾ ਹੈ ਤੁਹਾਨੂੰ, ਤਾਂ ਤੁਸੀਂ ਪਹਿਲਾਂ ਉਹਦੀਆਂ ਗੱਲਾਂ 'ਚ ਭੜਕਣਾ ਨਹੀਂ ਹੈ। ਪਹਿਲਾਂ ਤਾਂ ਬੜੇ ਧਿਆਨ ਦੇ ਨਾਲ, ਆਪਣੇ ਠੰਡੇ ਦਿਮਾਗ ਦੇ ਨਾਲ ਉਹ ਗੱਲ ਸੋਚੋ ਕਿ ਵਾਕਈ ਇਹ ਗੱਲ ਹੈਗੀ ਹੈ ਜਾਂ ਇਹ ਗੱਲ ਸਿਰਫ ਸਾਨੂੰ ਡਰਾਉਣੇ ਜਾਂ ਸਾਨੂੰ ਭੜਕਾਉਣੇ ਵਾਸਤੇ ਵਿਅਕਤੀ ਵਰਤ ਰਿਹਾ ਹੈ। ਕਿਉਂਕਿ ਕੁਝ ਵਿਅਕਤੀ ਹੁੰਦੇ ਆ ਕਿ ਜਿਹੜੇ ਵਿਅਕਤੀ ਸਿਰਫ ਗੱਲ ਦਾ ਇੱਕ ਪਾਸਾ ਹੀ ਸੁਣਦੇ ਆ, ਉਹ ਦੂਜਾ ਪਾਸਾ ਨਹੀਂ ਸੁਣਦੇ, ਕਿਉਂਕਿ ਉਹ ਇਸ ਤਰ੍ਹਾਂ ਦੇ ਵਿਅਕਤੀ ਹੁੰਦੇ ਆ ਕਿ ਉਹ ਹਮੇਸ਼ਾ ਜਿਹੜੀ ਉਹਨਾਂ ਦੀ ਸੋਚ ਦੇ ਨਾਲ ਸੋਚ ਮਿਲਦੀ ਹੈ, ਉਹ ਉਹੀ ਚੀਜ਼ਾਂ ਜਾਂ ਖਬਰਾਂ ਦੇਖਦੇ ਹੈ ਜਾਂ ਗੱਲਾਂ ਕਰਦੇ ਹੈ ਜਾਂ ਪੜ੍ਹਦੇ ਹੈ ਜਿਹੜੀਆਂ ਕਿ ਉਹਦੇ ਸੋਚ ਦੇ ਨਾਲ ਮਿਲਦੀਆਂ। ਅਤੇ ਜਿਹੜੀਆਂ ਕੋਈ ਮਾੜੀ ਜਿਹੀ ਵੀ ਗੱਲ ਉਹਨਾਂ ਦੀ ਸੋਚ 'ਤੇ ਉਲਟ ਜਾਂਦੀ ਹੈ ਤਾਂ ਉਸ ਨੂੰ ਉਹ ਇਹ ਨਹੀਂ ਸਮਝਦੇ ਵੀ ਚਲੋ ਸ਼ਾਇਦ ਇਹ ਵੀ ਗੱਲ ਸੱਚੀ ਹੋ ਸਕਦੀ ਆ, ਉਹ ਉਸ ਨੂੰ ਆਪਣਾ ਵਿਰੋਧੀ ਸਮਝਣ ਲੱਗ ਜਾਂਦੇ। ਉਹ ਚਾਹੇ ਵਿਅਕਤੀ ਹੋਵੇ, ਉਹ ਵਿਅਕਤੀ ਨੂੰ ਆਪਣਾ ਵਿਰੋਧੀ ਸਮਝਣ ਲੱਗ ਜਾਂਦੇ ਕਿ ਨਹੀਂ ਜੀ, ਇਹ ਵਿਅਕਤੀ ਸਾਡਾ ਵਿਰੋਧੀ ਹੈ, ਕਿਉਂਕਿ ਉਹ ਵਿਅਕਤੀ ਈਕੋ ਚੈਂਬਰ ਦਾ ਸ਼ਿਕਾਰ ਹੁੰਦੇ ਆ। ਅਤੇ ਜਿਹੜੇ ਬ੍ਰੇਨ ਵਾਸ਼ ਕਰਨ ਵਾਲੇ ਹੁੰਦੇ ਆ, ਉਹਨਾਂ ਵਾਸਤੇ ਇਹ ਬੜੇ ਸੌਖੇ ਹੁੰਦੇ ਕਿ ਇਹਨਾਂ ਨੂੰ ਕਿਵੇਂ ਬ੍ਰੇਨ ਵਾਸ਼ ਕਰਨਾ ਹੈ। ਸੋ ਇਸ ਤੋਂ ਬਚਣ ਲਈ ਸਭ ਨਾਲੋਂ ਤਾਂ ਜਿਹੜੀ ਜ਼ਰੂਰੀ ਹੈ ਕਿ ਹਮੇਸ਼ਾ ਕੁਛ ਨਵਾਂ ਅਤੇ ਨਵਾਂ ਸਿੱਖਦੇ ਰਹੋ, ਕੁਛ ਨਵੀਆਂ ਕਿਤਾਬਾਂ ਪੜ੍ਹੋ, ਨਵੀਂ ਜਾਣਕਾਰੀ ਇਕੱਠੀ ਕਰੋ ਜਾਂ ਜਿਹੜੇ ਨਵੇਂ ਵਿਅਕਤੀ ਹੈ ਉਹਨਾਂ ਦੇ ਨਾਲ ਮਿਲੋ, ਕਿਉਂਕਿ ਉਹਨਾਂ ਦੇ ਮਿਲਣ ਦੇ ਨਾਲ ਤੁਹਾਨੂੰ ਹੋਰ ਕੁਛ ਜ਼ਿਆਦਾ ਸਿੱਖਣ ਵਾਸਤੇ ਮਿਲੂਗਾ। ਤੁਹਾਨੂੰ ਦੂਜੇ ਗੱਲਾਂ 'ਤੇ ਜਿਹੜੀ ਕਿਸੇ ਗੱਲ ਦਾ ਇੱਕ ਪੱਖ ਹੈ, ਉਹਦੇ ਦੂਜਾ ਪੱਖ ਵੀ ਜਾਣਨੇ ਦਾ ਮੌਕਾ ਮਿਲੂਗਾ ਕਿ ਨਹੀਂ, ਇਹਦਾ ਬਾਕੀ ਇਹ ਵੀ ਪੱਖ ਹੋ ਸਕਦਾ ਹੈ। ਵਧੇਰੇ ਲੋਕਾਂ ਦੇ ਨਾਲ ਮਿਲਣ ਕਰਕੇ ਜਾਂ ਹੋਰ ਆਪਣੀਆਂ ਵਧੀਆ ਕਿਤਾਬਾਂ ਪੜ੍ਹਨੇ ਕਰਕੇ, ਸੋ ਦੂਸਰੇ ਪੱਖ ਸੁਣਨੇ ਕਰਕੇ ਜਿਹੜਾ ਵਿਅਕਤੀ ਦੀ ਜਿਹੜੀ ਜਾਣਕਾਰੀ ਹੈ ਉਹਦੇ 'ਚ ਵਾਧਾ ਹੁੰਦਾ ਹੈ ਅਤੇ ਵਿਅਕਤੀ ਕੋਲ ਜਿਹੜਾ ਗਿਆਨ ਹੈ, ਗਿਆਨ ਦਾ ਭੰਡਾਰ ਵੱਧਦਾ ਹੈ। ਜਿਹੜੇ ਵਿਅਕਤੀ ਕੋਲ ਗਿਆਨ ਜ਼ਿਆਦਾ ਹੁੰਦਾ ਹੈ, ਉਹਨੂੰ ਕੰਟਰੋਲ ਕਰਨਾ ਬੜਾ ਔਖਾ ਹੁੰਦਾ ਹੈ। ਅਤੇ ਜਿਸ ਵਿਅਕਤੀ ਕੋਲ ਗਿਆਨ ਦੀ ਘਾਟ ਹੁੰਦੀ ਆ, ਉਸ ਨੂੰ ਹਮੇਸ਼ਾ ਆਸਾਨੀ ਦੇ ਨਾਲ ਕੰਟਰੋਲ ਕਰਿਆ ਜਾ ਸਕਦਾ। ਹਾਂਜੀ, ਇਹਨੂੰ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ ਕਿ ਜਿਹੜੇ ਵਿਅਕਤੀਆਂ ਕੋਲ ਗਿਆਨ ਘੱਟ ਹੁੰਦਾ ਏ, ਉਹ ਕਿਵੇਂ Brainwashing ਦਾ ਛੇਤੀ ਸ਼ਿਕਾਰ ਹੋ ਸਕਦੇ। ਸੋ ਮੰਨ ਲਓ ਤੁਹਾਨੂੰ ਇੱਕ ਵਿਅਕਤੀ ਕਹਿ ਰਿਹਾ ਕਿ ਲਿਆਓ ਜੀ, ਜਿਹੜੇ ਤੁਹਾਡੇ ਕੋਲ ਆਹ ਆਲੂਆਂ ਦੀ ਬੋਰੀ ਪਈ ਹੈ ਨਾ, ਇਹ ਮੈਨੂੰ ਦਿਓ ਅਤੇ ਮੈਂ ਤੁਹਾਨੂੰ ਇਹ ਆਲੂਆਂ ਦੀ ਬੋਰੀ ਦਾ ਜਿਹੜੇ ਆਲੂ ਹੈ ਸਾਰੇ ਇਹਨਾਂ ਦਾ ਸੋਨਾ ਬਣਾ ਕੇ ਦਿੰਦਾ ਏ। ਲਓ ਜੀ, ਹੁਣ ਜੇ ਤਾਂ ਹੁਣ ਉਹ ਵਿਅਕਤੀ ਤਾੜੀਆਂ ਮਾਰ ਰਿਹਾ ਕਿ ਲਓ ਜੀ ਆ ਗਿਆ ਨਜ਼ਾਰਾ ਆ ਗਿਆ, ਜਿਹੜੇ ਸਾਡੇ ਆਲੂ 'ਤੇ ਹੁਣ ਇਹਦੀ ਸਾਨੂੰ ਹੁਣ ਸੋਨਾ ਬਣਾ ਕੇ ਸਾਡੇ ਕੋਲ ਹੁਣ ਸੋਨੇ ਦੀ ਬੋਰੀ ਹੋ ਜਾਣੀ ਹੈ ਕਿ ਜਿੱਥੇ ਆਲੂਆਂ ਦੀ ਬੋਰੀ ਤੀ। ਸੋ ਤਾਂ ਤੁਸੀਂ ਵੀ ਇਹ ਜਿਹੜਾ Brainwashing ਵੱਲ ਵੱਧ ਰਹੇ ਹੋ, ਸੋ ਇਸ ਨਾਲ ਤਾਂ ਪਹਿਲਾਂ ਕਿਹਾ ਹੈ, ਪਹਿਲਾਂ ਉਹ ਵਿਅਕਤੀਆਂ ਨੂੰ ਆਪਣੇ ਮਾਂ ਬਾਪ ਨੂੰ ਜਾ ਕੇ ਪੁੱਛੋ ਕਿ ਭਾਈ ਸਾਨੂੰ ਕਿਸੇ ਬੰਦੇ ਨੇ ਕਿਹਾ ਕਿ ਸਾਨੂੰ ਆਹ ਜਿਹੜੇ ਆਲੂ ਹੈ ਤੂੰ ਦੇ ਦੇ ਅਤੇ ਅਸੀਂ ਇਹਦਾ ਸੋਨਾ ਬਣਾ ਕੇ ਦਿੰਦੇ ਹੈ। ਅਤੇ ਜਾ ਕੇ ਮਾਂ ਬਾਪ ਨੂੰ ਪੁੱਛੋ। ਜੇ ਤੁਹਾਡੇ ਮਾਂ ਬਾਪ ਕਹਿੰਦੇ ਕਿ ਨਹੀਂ ਪੁੱਤ ਵੀ ਇਸ ਤਰ੍ਹਾਂ ਥੋੜ੍ਹੀ ਹੋਣਾ ਵੀ ਆਲੂਆਂ ਦਾ ਸੋਨਾ ਥੋੜ੍ਹੀ ਬਣਦਾ, ਆਲੂਆਂ ਦੀ ਤਾਂ ਸਬਜ਼ੀ ਬਣਦੀ ਹੈ ਜਾਂ ਫਿਰ ਆਲੂਆਂ ਦੇ ਪਕੌੜੇ ਬਣਦੇ ਆ, ਇਹਦੇ ਚਿਪਸ ਬਣ ਜਾਂਦੇ ਆ, ਅਤੇ ਪਰ ਇਹਦਾ ਸੋਨਾ ਬਣਦਾ ਤਾਂ ਸੋਨਾ ਨਹੀਂ ਨਾ ਕਦੇ ਬਣਨਾ। ਅਤੇ ਤੁਹਾਡੇ ਉਹ ਵਿਅਕਤੀ ਦੇ ਦਿਮਾਗ ਦੇ ਵਿੱਚ ਇੱਕਦਮ ਆ ਵੀ ਹੈਂ ਇਹਨਾਂ ਸਾਡੇ ਨਾਲ ਤਾਂ ਉਲਟ ਗੱਲ ਕਹਿ ਤੀ ਹੈ, ਇਹਦਾ ਵਿਰੋਧੀ ਹੈ, ਬੜਾ ਨੈਗੇਟਿਵ ਸੋਚਦੇ ਆ ਯਾਰ ਵੀ ਇਹੋ ਜਿਹੇ ਬੰਦਿਆਂ ਨਾਲ ਕਿਆ ਗੱਲ ਕਰ ਰਹੇ ਨੇ, ਇਹ ਵਿਰੋਧੀ ਹੈ, ਜਾਣ ਕੇ ਕਹਿ ਰਹੇ ਆ ਸਾਨੂੰ। ਸੋ ਤਾਂ ਤੁਸੀਂ ਜਿਸ ਤਰ੍ਹਾਂ ਦਾ ਤਾਂ ਤੁਹਾਡੇ ਦਿਮਾਗ 'ਚ ਖਿਆਲ ਆਉਂਦਾ, ਤਾਂ ਤੁਸੀਂ ਲਗਭਗ 90% Brainwashing ਦਾ ਸ਼ਿਕਾਰ ਹੋ ਚੁੱਕੇ ਹੋ, Brainwashing ਹੋ ਚੁੱਕੇ ਹੋ। ਕਿਉਂਕਿ ਦੇਖੋ, ਜਦ ਕਿ ਆਪਾਂ ਨੂੰ ਸਾਰਿਆਂ ਨੂੰ ਜਿਹੜੇ Brainwashing ਨਹੀਂ ਹੈ ਇਸ ਟਾਈਮ, ਉਹਨਾਂ ਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ ਕਿ ਨਹੀਂ ਜੀ, ਆਲੂਆਂ ਤੋਂ ਕਦੋਂ ਸੋਨਾ ਨਹੀਂ ਬਣਦਾ, ਠੀਕ ਹੈ। ਆਲੂਆਂ 'ਤੇ ਹਮੇਸ਼ਾ ਸਬਜ਼ੀ ਜਾਂ ਇਹਨਾਂ ਦੇ ਪਕੌੜੇ ਬਣਾਏ ਜਾਂਦੇ, ਚਿਪਸ ਬਣਾਏ ਜਾ ਸਕਦੇ ਹੈ। ਸੋ ਚਲੋ, ਇਹ ਤਾਂ ਇੱਕ ਐਗਜ਼ਾਮਪਲ ਤੀ ਤੁਹਾਨੂੰ ਦੱਸਣੇ ਵਾਸਤੇ ਕਿ ਕਿਵੇਂ ਇਸ ਤਰ੍ਹਾਂ ਦੀਆਂ ਹੋਰ ਵੀ ਬੜੀਆਂ ਜਿਹੜੇ ਹੁੰਦੇ ਆ ਤੁਹਾਡੇ ਨਾਲ ਕੋਈ ਉਹ ਬੰਦਾ ਵਾਅਦੇ ਕਰ ਸਕਦਾ ਕਿ ਨਹੀਂ ਜੀ ਦੇਖੋ ਤੁਸੀਂ ਇਹ ਮੇਰੀ ਗੱਲ ਮੰਨੋ ਅਤੇ ਤਾਂ ਕਰਕੇ ਆਹ ਚੀਜ਼ ਤੁਹਾਡੇ ਫਾਇਦੇ ਵਾਸਤੇ ਹੋਊਗੀ। ਜਿਵੇਂ ਕਿ ਆਪਾਂ ਨੇ ਇਹ 'ਤੇ ਜਿਹੜੀ ਇੱਕ ਪਿਛਲੀ ਵੀਡੀਓ ਤੀ ਉਹਦੇ ਵਿੱਚ ਦੇਖਿਆ ਅਤੇ ਇੱਕ ਕਿਵੇਂ ਜਿਹੜਾ ਉਹ ਨੇਤਾ ਹੁੰਦਾ ਏ ਅਤੇ ਲੋਕਾਂ ਨੂੰ ਜਿਹਦੇ ਵਿੱਚ 900 ਜੌਨ ਸਟਾਈਨ ਇਸ ਤਰ੍ਹਾਂ ਦਾ ਕੁਛ ਨੇਤਾ ਦਾ, ਜਿਹਨੇ ਕਿ 900 ਤੇ ਉੱਪਰ ਲੋਕਾਂ ਦੀ ਇੱਕ ਵਿਸ਼, ਉਹਨਾਂ ਨੂੰ ਵਿਸ਼ ਪਿਲਾਤੀ ਤੀ ਕਿ ਨਹੀਂ ਤੁਸੀਂ ਅਮਰ ਹੋ ਜਾਓਗੇ, ਤੁਸੀਂ ਇਹ ਵਿਸ਼ ਪੀਓ। ਸੋ ਸਭ ਨਾਲ ਤਾਂ ਇਸ ਤੋਂ ਬਚਣੇ ਦਾ ਜਿਹੜਾ ਕਿਆ ਹੈ ਵਧੀਆ ਤਰੀਕਾ, ਤਾਂ ਜਿਹੜੇ ਤੁਸੀਂ ਹੈ ਆਲੇ ਦੁਆਲੇ ਉਹ ਪਹਿਲਾਂ ਗੱਲ ਬਾਰੇ ਪੜਤਾਲ ਕਰੋ, ਪੁੱਛੋ, ਹਮੇਸ਼ਾ ਇੱਕੇ ਤਰ੍ਹਾਂ ਦਾ ਨਾ ਸੋਚੋ ਕਿ ਨਹੀਂ ਇਹੀ ਹੈ।
ਕਿਸੇ ਵੀ ਗੱਲ ਹੈ, ਉਹਦਾ ਇੱਕ ਪਾਸਾ ਹੀ ਨਾ ਦੇਖੋ, ਕਿਉਂਕਿ ਜੇ ਤੁਸੀਂ ਇੱਕੋ ਪਾਸਾ ਦੇਖੋਗੇ ਤਾਂ ਤੁਸੀਂ Brainwashing ਦਾ ਸ਼ਿਕਾਰ ਹੋ ਸਕਦੇ ਹੈ। ਇਸ ਲਈ ਸਭ ਨਾਲੋਂ ਤੋਂ ਜਿਹੜਾ ਜ਼ਰੂਰੀ ਹੈ ਕਿ ਹਰ ਇੱਕ ਕੋਈ ਵੀ ਗੱਲ ਹੈ, ਉਹਦੇ ਪਹਿਲਾਂ ਸਾਰੇ ਪਾਸਿਆਂ ਧਿਆਨ ਦੇ ਨਾਲ ਦੇਖੋ, ਸੁਣੋ, ਫੇਰ ਹੀ ਕੋਈ ਜਾ ਕੇ ਫੈਸਲਾ ਲਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਇਹ ਵੀ ਦੱਸਿਓ ਕਿ ਆਪਾਂ ਨੇ Brainwashing ਦੇ ਵਿਸ਼ੇ ਉੱਤੇ ਹੋਰ ਪਾਰਟ ਬਣਾਈਏ ਜਾਂ ਕੋਈ ਹੋਰ ਨਵਾਂ ਵਿਸ਼ਾ ਸ਼ੁਰੂ ਕਰੀਏ ਜਿਹੜਾ ਕਿ ਬੜਾ ਇੰਟਰਸਟਿੰਗ ਹੋਵੇ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਆਪਾਂ ਬਣਾਉਂਗੇ ਈਕੋ ਚੈਂਬਰ 'ਤੇ। ਈਕੋ ਚੈਂਬਰ 'ਤੇ ਬਾਅਦ ਤੁਸੀਂ ਹੋਰ ਵੀ ਦੱਸ ਸਕਦੇ ਹੋ ਜਿਹੜਾ ਕਿ ਵਿਸ਼ਾ ਤੁਹਾਨੂੰ ਵਧੀਆ ਲੱਗਦਾ। ਹਾਂਜੀ, ਸਾਰਿਆਂ ਨੂੰ ਜਦ ਤੱਕ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।